ਹੀਰੇ।
ਤਿਆਰੀ ਹੈ ਜੀ।
ਹਾਂ, ਮਾਰਤੀ ਵੜਕਾ, ਤਿਆਰੀ ਹੈ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਚੱਲੇ ਆ ਬਾਈ ਮੋਹਾਲੀ ਕੋਲ ਖੇਡ ਆ। ਤੇ ਡਰਾਈਵਰ ਕੋਈ ਮਿਲਿਆ ਨਹੀਂ, ਟੈਂਪੂ ਵਾਲਾ ਡਰਾਈਵਰ ਵੀ ਅੱਜ ਨਹੀਂ।
ਆ ਵੀ ਆਪਣੇ ਟੈਂਪੂ ਬਾਰੇ ਕੰਟੈਕਟ ਮੀ।
ਹਾਂ।
ਆਵੇ ਬਈ।
ਹਾਂ।
ਆਏ ਓਏ।
ਲੈ ਵੀ ਪੰਚ ਪੂਰਾ ਹੈਵੀ ਡਰਾਈਵਰ ਬਣ ਚੁੱਕਿਆ ਹੈ।
ਉੱਪਰ ਬੈਠਣਾ। ਉੱਪਰ ਬੈਠਣਾ।
ਹਾਂ ਹਾਂ, ਪੱਲੜ ਤੇ ਧਿਆਨ ਰੱਖੀ, ਪਿੱਛੇ ਕਿੱਥੇ ਗਿਆ? ਆਹ ਕੰਮ ਨਾ ਕਰੀ ਇਹਦੇ ਕੋਲ ਐਂ ਤਰਪਾਲ ਦੀਆਂ ਲੀਰਾਂ ਬਣਾ ਦੇਣੀਆਂ।
ਹੈਂ?
ਓਏ ਝੜਕ ਬਾਂਹ ਰੱਖ ਬਾਂਹ ਤੇ ਮੇਰੇ।
ਉੱਪਰ ਇੱਕ ਚਾਦਰ ਜੀ ਵਿਛਾ ਲੈਂਦੇ ਉੱਪਰ ਬੈਠਣਾ, ਚਾਦਰ ਫਸਾ।
ਥੈਲਾ ਲਿਆ ਮੈਂ।
ਭਾਈ ਇੱਕ ਥੈਲਾ ਨਹੀਂ।
ਖਾਲੀ ਚੱਕ ਲਿਆ।
ਪੱਲੀ ਜੀ ਲਾ ਲਵਾਂ, ਨਹੀਂ ਤਾਂ ਬਾਅਦ ਚ ਪੱਲੀ ਪੜੂੰਗੀ।
ਪੱਲੇ ਨਹੀਂ ਆ, ਥੈਲਾ ਰੱਖ ਕੇ ਉੱਪਰ ਬਹਿ ਜਾਣਾ ਬਸ। ਐਡਾ ਤਾਂ ਕੋਈ ਕੰਮ ਨਹੀਂ।
ਪੂਰੇ ਪੂਰੇ ਲਾ ਲੈਂਦਾ ਹੈ ਇਹ ਬੜਾ ਇਹਨਾਂ ਬਸ।
ਹੂੰ। ਹਾਂ।
ਮਾਰੇ।
ਆਉਣੇ ਨਹੀਂ
ਚੱਲ ਆ ਨਹੀਂ ਲੈਣਾ।
ਜਾਂ ਥੈਲਾ ਨਹੀਂ। ਹਾਂ, ਉੱਥੇ ਤੇ ਖਾਲੀ ਚੱਕ ਲਿਆ ਮਾਮਾ।
ਹੂੰ।
ਕਿਆ ਕਹਿਣਾ?
ਅੱਛਾ ਬਣਾਉਂਦਾ।
ਮੋਹਾਲੀ ਉਹ ਏਅਰਪੋਰਟ ਰੋਡ। ਬਹਿ ਜਾ। ਹੈਂ, ਬਹਿ ਜਾ, ਜਾ ਬਹਿ ਜਾ, ਆ ਜਾ। ਇਹ ਮੌਕੇ ਵਾਲਾ ਪਲਾਨ ਆ, ਬਹਿ ਜਾ।
ਯਾਰ ਥੋੜਾ ਕਰ ਕਰ ਕੰਮ।
ਹਟ ਅੱਜ ਉੱਪਰ ਬੈਠ, ਪੈਰ ਅੰਦਰ ਕਰ ਲੈ। ਇੱਧਰ ਨੂੰ ਪੈਰ, ਇੱਧਰ ਨੂੰ ਪੈਰ ਕਰ।
ਕਰਦਾ ਘੁਮਾ ਤਾਂ ਲਵਾਂ।
ਇੱਧਰ ਇੱਕ ਸਾਈਡ ਕਰਕੇ ਬੈਠ, ਇੱਧਰ ਬੈਠ, ਗੱਭੇ ਥੋੜੀ ਲੱਤਾਂ ਕਰਨੀਆਂ।
ਕਰਦਾ। ਪਹਿਲਾਂ ਬਹਿ ਤਾਂ ਜਾਵਾਂ, ਸੈੱਟ ਹੋ ਕੇ ਤਾਂ ਬਹਿ ਜਾਵਾਂ। ਇੱਕ ਆਸਰ ਵੀ ਤਾਂ ਇੱਕ ਸਾਈਡ ਲਾਉਣਾ।
ਮੈਂ ਕਹਿੰਦਾ ਤੂੰ ਇੱਧਰ ਬੈਠ, ਪਿੱਛੇ ਨੂੰ ਪਰਾਂ ਨੂੰ ਹੋ ਜਾ ਥੋੜਾ ਜਿਹਾ। ਹਾਂ, ਆਹ ਫੜ ਲੈਣਾ ਕੰਡੇ ਵਾਲਾ ਇੱਧਰ, ਉੱਧਰ ਨੂੰ ਲੈ ਜਾਣਾ ਇੱਥੇ।
ਹੂੰ।
ਓਕੇ ਆ। ਬਹਿ ਤੇ ਆ ਜਾ, ਮੂੰਹ ਪਾਉਂਗਾ ਐਂ ਕਰ ਦੇਣਾ।
ਹਾਂਜੀ। ਆਏ।
ਆ ਭਾਈ ਮੂਰੇ।
ਕਰਨ।
ਆ ਦੇਖ।
ਟੈਂਪੂ ਥੋੜਾ ਜਿਹਾ ਅੱਗੇ ਕਰ ਦੇ ਮੈਨੂੰ। ਡਾਲਰ ਲਾ ਪਹਿਲਾਂ।
ਲਓ ਜੀ ਬਾਈ, ਪੁੱਜ ਗਏ ਆਪਾਂ ਹੁਣ। ਕਿਹੜਾ ਪਿੰਡ ਆ ਵੀਰੇ?
ਪਿੰਡ ਦਾ ਨਹੀਂ ਨਾ ਪਤਾ, ਐ ਪਤਾ ਸਾਨੂੰ ਵੀ ਏਅਰਪੋਰਟ ਰੋਡ ਦੇ ਨਾਲ।
ਹਾਂ।
ਕਹਿ ਰਹੇ ਆ ਬਾਈ।
ਮਾਣੇ ਮਾਜਰੇ ਸੁਣਿਆ ਮੈਂ ਤਾਂ ਯਾਰ, ਮਾਣੇ ਮਾਜਰਾ।
ਆਏ ਜਾਈ ਕੁਛ ਹੈ।
ਮਾਨਕਪੁਰ ਸੱਚ, ਹਾਂ ਮਾਨਕਪੁਰ ਆ, ਮਾਨਕਪੁਰ ਬਾਈ, ਮਾਨਕਪੁਰ ਆ ਬਾਈ। ਏਅਰਪੋਰਟ ਰੋਡ। ਝਿੜਕ।
ਆਪਾਂ ਕਰਨਾ
ਹਾਂ ਹਾਂ, ਨਾ ਨਾ ਨਾ, ਤੋੜ ਲਾ।
ਕਰਨਾ ਕਰਨਾ।
ਤੋੜ ਲਿਆ ਉੱਧਰ।
ਸਤਿ ਸ਼੍ਰੀ ਅਕਾਲ ਜੀ।
ਗੱਡੀਆਂ ਗੱਡੀ ਆਪਣੀ ਫੋਰਚੂਨਰ। ਓਏ ਉੱਧਰ ਨਾ ਲੈ ਜਾਈਂ ਪੈਸੇ ਪਰ ਇੱਧਰ।
ਹਾਂ,
ਤਾਰਾ ਕਿੱਥੇ ਆ?
ਉਹ ਨਾ ਪਈ।
ਲਾਉਣਾ ਕਿੱਥੇ ਟੈਂਪੂ?
ਪਤਾ ਕਿਆ ਚੱਕਰ ਆ, ਇਹਦਾ ਸਾਨੂੰ ਕੱਟ ਮਾਰ ਦੇਣਾ ਕੌਣ ਇਹਨੇ ਜਾਂ ਭਜਾਉਣਾ, ਇਹਨੇ ਉਰੀ ਮੁੜੇ ਆਉਣਾ ਉੱਥੇ ਤੇ ਫਿਰ ਸਿੱਧਾ ਐ ਮੁੜ ਜਾਂਦਾ। ਇਹ ਉਹ ਉੱਥੇ ਲਾਉਣ ਦੇ, ਇੱਧਰ ਤੇ ਆਪਾਂ ਲੈ ਆਉਂਗੇ।
ਠੀਕ ਆ, ਟੈਂਪੂਆਂ ਦੀ ਵਾਲੀ ਨਹੀਂ।
ਨਹੀਂ ਨਹੀਂ, ਐਨੂੰ ਬੰਨਣਾ ਨਹੀਂ।
ਬਾਈ ਘੋੜੇ ਬਹੁਤ ਪੁੱਜੇ ਪਏ ਨੇ। ਮੈਂ ਕਹਿੰਦਾ 100 ਦੇ ਬਾਈ ਬੱਦੇ ਘੋੜੇ ਆ।
ਹੈ।
ਉਹ ਕਹੀ ਵੱਧ
ਬਾਈ ਵਾਲੇ ਨੂੰ ਲੈ ਜੀ ਫਿਰ। 100 ਦੇ ਬੱਦੇ ਘੋੜੇ ਹੈ ਅੱਜ ਪੁੱਜ ਗਏ। ਕਹੇ ਰੇ ਸਭ 100 ਤੇ ਬੱਦੇ ਆ, 100 ਤੇ ਘੋੜੇ, 100 ਤੇ ਬੱਦੇ ਘੋੜੇ ਆ ਬਾਈ।
100।
ਹਾਂ, ਪੰਜ ਪੰਜ ਉੱਤੇ ਫੜਦਾ ਓਏ।
ਸਰਦਾਰ ਸਰਪੰਚ ਸਾਹਿਬ ਸੱਜਾ ਸਿੰਘ ਕੁਰੜੀ ਤੋਂ ਪਹੁੰਚੇ ਆ, ਬਹੁਤ ਧੰਨਵਾਦ। ਸਰਪੰਚ ਹੋਣੇ ਵੀ ਰੌਣਕਾਂ ਤੇ ਸੋਹਣੀ ਲਾਉਣਗੇ, ਕਿਉਂਕਿ ਸਾਰੀ ਪੰਚਾਇਤ ਇਲਾਕੇ ਦੇ ਪੰਚ ਸਰਪੰਚ ਸਾਰੇ ਮੈਂਬਰ ਦਾ ਧੰਨਵਾਦ ਆ।
ਬਾਈ ਕਿਤੇ ਇੱਕ ਘੋੜੇ ਆਇਆ, ਘੋੜੇ ਘੋੜੀਆਂ, ਇੱਕ ਤੇ ਇੱਕ ਘੋੜੇ ਘੋੜੀਆਂ ਆਏ ਹੋਏ।
ਬਹੁਤ ਸੋਹਣੀ ਸਟੇਜ ਬਣੀ ਹੋਈ ਆ ਤੇ ਆਏ ਹੋਏ ਮਹਿਮਾਨਾਂ ਨੂੰ ਵੀਰੋ ਮਾਣ ਸਤਿਕਾਰ ਦਿੱਤਾ ਜਾਣਾ। ਜਿਹੜੇ ਬੱਚੇ ਨੇ ਹੱਸ ਖੇਡ ਲੈਣ, ਸਾਹਮਣੇ ਟਰਾਲੀ ਲੱਗੀ ਹੋਈ ਆ, ਉਹ ਕੁਰਸੀਆਂ ਹੈਗੀਆਂ ਤਾਂ ਉਹਦੇ ਵਿੱਚ ਲਾ ਲਓ, ਉਹਦੇ ਚ ਬੈਠ ਜਾਣਗੇ ਜਾਂ ਆਏ ਹੋਏ, ਕਿਉਂਕਿ ਫਿਰ ਮੌਕੇ ਤੇ ਬੱਚੇ ਠਾਣੇ ਵੀ ਔਖੇ ਹੋ ਜਾਣੇ ਆ।
ਬਾਈ ਖੁੱਲਾ ਡੁੱਲਾ ਗਰਾਊਂਡ ਆ, ਜਿੱਕਣਾ ਮਰਜ਼ੀ, ਬਹੁਤ ਖੁੱਲੀ ਜਗ੍ਹਾ ਬਾਈ।
ਇੱਕ ਕਿੱਲੇ ਦਾ ਬਾਈ ਜੀ ਫਾਉਲ ਆ, ਇੱਕ ਕਿੱਲੇ ਦਾ ਫਾਉਲ ਆ ਘੋੜੇ ਘੋੜੀ ਦੇ ਲਈ।
ਦੱਸਾਂ ਦੱਸਾਂ ਬੋਲੀਏ।
ਦੋ ਵਾਰੀ ਝੰਡੀ ਡਿੱਗਣੀ ਆ। ਕੁੱਲ ਸਮਾਂ 10 ਮਿੰਟ ਦਿੱਤਾ ਜਾਊਗਾ ਪਹਿਲੀ ਵਾਰੀ। ਕਿਸੇ ਵੀ ਸ਼ਿਪ ਦੇ ਵਿੱਚ ਹਰੇਕ ਘੋੜੇ ਨੂੰ ਬਾਈ ਜੀ 10 ਮਿੰਟ ਦਾ ਸਮਾਂ ਦਿੱਤਾ ਜਾਊਗਾ। ਫੇਰ ਬਾਈ ਜੀ ਉਸ ਤੋਂ ਬਾਅਦ ਜਦੋਂ ਖੇਡ ਘੋੜੇ ਸਾਰੇ ਭੱਜ ਗਏ, ਜਿਵੇਂ ਜਿਵੇਂ ਘੋੜੇ ਖਰਾਬ ਹੋਏ ਹੋਣਗੇ, ਉਵੇਂ ਉਵੇਂ ਉਹਨਾਂ ਨੂੰ ਬਾਅਦ ਦੇ ਵਿੱਚ ਸਮਾਂ ਦਿੱਤਾ ਜਾਊਗਾ। ਖੇਡ ਜਦੋਂ ਸਾਰੇ ਘੋੜੇ ਭੱਜ ਗਏ, ਖਰਾਬ ਹੋਇਆ, ਉਹ ਜਾਣੀ ਉਸੇ ਸ਼ਿਫਟ ਦੇ ਵਿੱਚ ਜਿਵੇਂ ਕਿ ਘੋੜੇ ਘੋੜੀ ਨੂੰ ਸਮਾਂ ਦਿੱਤਾ। ਅਪ 26 ਸੈਕਿੰਡ 31 ਪੁਆਇੰਟ ਆ, 26 31। ਸੋ ਚੱਲਦੇ ਹੋਏ ਮੁਕਾਬਲੇ ਦੇ ਵਿੱਚ ਉੱਤੇ ਪੰਜਾਬ ਦਾ ਚੈਂਪੀਅਨ ਸਵਾਰ ਸੀ ਪਿੰਡ ਡਡਹੇੜੀ ਦਾ ਤਾਰਾ। ਅੰਦਰਾਂ 'ਚ ਤਾਰਾ ਕੋਈ ਕੋਈ ਆ, ਮੈਨੂੰ ਕਹਿੰਦਾ ਚੁੱਪ ਹੋ ਜਾ ਅੱਖ ਤੇਰੀ।
ਲਓ ਜੀ ਬਾਈ, ਦੂਜੀ ਸ਼ਿਫਟ ਆਪਾਂ ਹੀਰੇ ਲੈ ਕੇ ਚੱਲੇ ਆ ਬਾਈ।
ਫਿਰ ਕੇ ਮੇਲਾ ਵੀ ਤੇ ਜਿੱਥੇ ਕੁਰਸੀ ਛੱਡੀ ਆ, ਕੁਰਸੀ ਉਵੇਂ ਜਿਵੇਂ ਹੀ ਰਹਿ ਜਾਵੇ ਤੇ ਕੋਈ ਹੋਰ ਬੰਦਾ ਬਿਰਾਜਮਾਨ ਨਾ ਹੋਵੇ। ਸੋ ਸਰਪੰਚ ਸਾਹਿਬ ਸਰਦਾਰ ਰਣਜੀਤ ਸਿੰਘ ਜੀ, ਕਰਮ ਸਿੰਘ ਜੀ, ਲਿਆਓ ਸਤਿਕਾਰਯੋਗ ਸ਼ਖਸੀਅਤਾਂ ਨੂੰ ਆਪਾਂ ਕਰਾਈਏ ਇੱਕ ਯਾਦਗਾਰੀ ਫੋਟੋ। ਸੋ ਕਿਉਂਕਿ ਮੇਲੇ ਦੇ ਵਿੱਚ ਹੋਇਆ ਹੋਇਆ ਆਹ ਅਰਮਾਨੀ ਹੈ, ਪਾਸੇ ਵਧਾਈ ਆ, ਟਰੰਪ ਨੇ ਭੇਜੀ ਆ। ਇਹ ਬਾਈ ਜੀ ਫੌਜੀ ਆਸਤੀ ਵਾਲਾ ਕਿਲਾ ਰਾਏਪੁਰ ਦੀ ਬੁੱਕਲ ਦੇ ਵਿੱਚ ਪਿੰਡ ਆ। ਮੈਂ ਬਸਣਾ ਫੌਜੀ ਦੇ ਭਾਲੇ ਸੂਰਜ ਦੀ ਮਾਰੀ, ਮੈਂ ਬਸਣਾ ਫੌਜੀ ਦੇ ਪੰਜਾਬ ਦੀ ਧਰਤੀ, ਗੁਰੂਆਂ ਦੀ ਯੋਧੇ ਸੂਰਬੀਰਾਂ ਦੀ ਧਰਤੀ, ਮਾਣਕਪੁਰ ਕਲਰ ਦੇ ਵਿੱਚ ਇੱਕ ਪਾਸੇ ਮੋਹਾਲੀ ਏਅਰਪੋਰਟ ਤੇ ਜਹਾਜ਼ ਉਤਰਦੇ ਆ ਤੇ ਸੋਹਣੇ ਸੋਹਣੇ ਮੁੰਡੇ ਮੋਹਾਲੀ ਵਾਲੇ, ਚੰਡੀਗੜ੍ਹ ਵਾਲੇ, ਇਲਾਕੇ ਦੇ ਪਿੰਡਾਂ ਵਾਲੇ।
ਨੇੜੇ
ਇਹ ਬਾਈ ਜੀ
Heera Heera.
ਰਾਜਸਥਾਨੀ ਇਹ ਰਣਜੀਤ ਸਿੰਘ ਹੋਣਾ ਦਾ ਬੁਲਾਇਆ ਆਇਆ, ਇਹ ਬੁਲਾਇਆ ਆਇਆ ਰਾਜਸਥਾਨੀ। ਟੱਕਰ ਫਸਮੀ। ਪਹਿਲਾਂ ਤੁਹਾਨੂੰ ਦੱਸਤਾ ਸੀ ਵੀ ਜਿਹੜਾ ਪਹਿਲਾਂ ਭੱਜਿਆ ਉਹਨੂੰ ਪਹਿਲਾਂ ਇਨਾਮ ਦਿੱਤਾ ਜਾਊਗਾ, ਜੇ ਕਿਤੇ ਸਮਾਂ ਇਕੱਠਾ ਹੁੰਦਾ ਵਾ। ਸੋ ਮੁਕਾਬਲੇ ਦੇ ਵਿੱਚ ਚੱਲਦੇ ਹੋਏ ਪੂਰੀ ਫਸਮੀ ਟੱਕਰ ਦੇ ਵਿੱਚ 2100 ਰੁਪਈਆ ਆਹ ਸ਼ਿਫਟ ਦੇ ਉੱਤੇ ਲੱਗਿਆ। ਸੋ ਅਗਲੀ ਸ਼ਿਫਟ ਵੀ ਬਾਈ ਜੀ ਤਿਆਰੀ ਕਰ ਲਿਓ, ਘੋੜੇ 6-7 ਬਾਕੀ ਆ, ਘੋੜੇ 6-7 ਬਾਕੀ ਆ। ਛੱਡੋ ਛੱਡੋ ਬਾਈ ਜੀ। ਉਹ ਸਮਾਂ 10 ਮਿੰਟ ਦਾ ਡੱਬੇ ਦੇ ਵਿੱਚ ਆ, ਘੋੜਾ ਪੂਰਾ ਡੱਬੇ 'ਚ ਹੋਊਗਾ।
ਆ ਗਈ ਬਈ ਸਾਹਿਬਜੋਤ ਲੰਬੜਦਾਰ ਪਿੰਡ ਮਾਹਲਾਂ, ਸਾਹਿਬਜੋਤ ਲੰਬੜਦਾਰ ਪਿੰਡ ਮਾਹਲਾਂ। ਬਾਈ ਜੀ ਮੂਹਰੇ ਲਾਈਨ ਤੇ ਪਰੇ, ਬਾਈ ਜੀ ਲਾਈਨ ਤੇ, ਲਾਈਨ ਤੇ, ਬਾਈ ਜੀ ਲਾਈਨ ਤੇ। ਲੰਬੜਦਾਰ ਮਾਹਲਾਂ ਅੱਪ
ਮੁਕਾਬਲਾ। ਇਹ ਜੈਲਦਾਰ ਸੁਖਜੀਵਨ ਮਲੇਰਕੋਟਲੇ ਦੀ ਬੁੱਕਲ ਦੇ ਵਿੱਚ ਪਿੰਡ ਆ ਸਰੌਦ, ਬੰਗਾਲੀ ਦੇ ਬਾਲਾਂ ਵਰਗੀ ਸੜਕ ਜਾਂਦੀ ਆ ਮਲੇਰਕੋਟਲੇ ਤੋਂ ਸਰੌਦ ਨੂੰ। ਸੁਖਜੀਵਨ ਜੈਲਦਾਰ ਸਾਬਕਾ ਪ੍ਰਧਾਨ ਆ ਟਰੱਕ ਯੂਨੀਅਨ ਮਲੇਰਕੋਟਲੇ ਦਾ, ਉਹਦਾ ਘੋੜਾ ਆਉਂਦਾ ਵਾ ਤੇ ਮੁਕਤਸਰ ਦਾ ਮੁੰਡਾ ਭੀਤੀ ਉੱਤੇ ਸਵਾਰ ਆ। ਅੱਪ 25 ਸੈਕਿੰਡ 38 ਪੁਆਇੰਟ ਆ, 25 30 8 38। ਜੈਲਦਾਰ ਹਰਦੇਵ ਸਿੰਘ ਜੀ ਸਰੌਦ ਵਿੱਚ ਪਿੜਾਂ ਦੇ 65 ਪਟਾਕੇ 12 ਬੋਰਾਂ ਦੇ। ਅੱਜ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਘੋੜਿਆਂ ਦੀ ਦਗੜ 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 ਮਾਣਕਪੁਰ ਕੱਲਰ ਦੇ ਖੇਡ ਮੇਲੇ ਤੇ ਹੋ ਰਹੀ ਆ। ਸਰਦਾਰ ਲਖਮੀਰ ਸਿੰਘ ਜੀ ਕਕਰਾਲਾ। ਬਾਈ ਜੀ ਝੱਜ ਦਬੁਰਜੀ ਵਾਲੇ ਦੀ ਘੋੜੀ ਚੈਂਪੀਅਨ ਸਨੈਪਰ ਆਉਂਦੀ ਆ।
ਤੂੰ ਤਾਂ ਹੋ ਜਾ ਤੈਨੂੰ ਗੋਡਾਂ ਥੱਲੇ ਲੱਤਾਂ ਹੋਵੇ।
ਗਿੱਲ ਸਮਰਾਲਾ, ਢਿੱਡੂ ਬਿਲਾਸਪੁਰ, ਭਵਨ ਦਬੁਰਜੀ, ਬੱਬਲ ਦਬੁਰਜੀ, ਪੰਜਾਬ ਦੀ ਚੈਂਪੀਅਨ ਘੋੜੀ ਸਨੈਪਰ ਆਉਂਦੀ ਆ। ਦੇਖਦੇ ਆ ਕੀ ਗੱਲ ਜੁੜਦਾ। ਇਹ ਵੀ ਮਹੀਨੇ ਬਾਅਦ ਹੀ ਅੱਜ ਭੱਜੀ ਆ ਤੇ ਮੁਕਾਬਲਾ ਪੂਰਾ ਸਖਤ ਆ, ਉੱਤੇ ਪੰਜਾਬ ਦਾ ਚੋਟੀ ਦਾ ਸਵਾਰ ਪੱਟੀ। ਅੱਪ 25 ਸੈਕਿੰਡ 03 ਪੁਆਇੰਟ ਆ ਬਾਈ ਜੀ ਸਮਾਂ, 25 03। ਹੁਣ ਚੌਥਾ ਸਕੂਟਰ ਇਹਦੇ ਕੋਲੇ ਆ ਗਿਆ ਤੇ ਪੰਜਵਾਂ ਸ਼ੇਰੂ ਜਲੰਧਰ ਵਾਲਾ, ਜਿਹਨੇ ਅੱਜ ਖੁਸ਼ਖਬਰੀ ਦਿੱਤੀ ਆ ਸਰਪੰਚ ਅਮਰਜੀਤ ਬਲੰਦਾ ਵਾਲੇ ਨੇ ਬਈ ਸ਼ੇਰੂ ਗੁੱਜਰ 13ਵੇਂ ਬਾਪੂ ਦਾ, 13ਵਾਂ ਬਾਪੂ, 13ਵਾਂ ਬਾਪੂ ਮੈਨੂੰ ਕਰਾਏਗਾ, 13ਵੇਂ ਜਵਾਕ ਦਾ ਬਾਪੂ ਬਣਨ ਵਾਲਾ ਵਾ। ਗੁਰੂ ਮਹਾਰਾਜ ਦੀ ਕਿਰਪਾ ਕਰੇ। ਸੋ ਵੱਡਾ ਧੰਨਵਾਦ ਆ ਵੀਰੋ। ਐਵੇਂ ਨਹੀਂ ਕਿਸੇ ਨੇ ਕਿਹਾ ਵੀ ਚੱਕ ਮਰਵਾ ਦਿੰਦੀ ਆ। ਤੇ ਇੱਧਰ ਪਿੱਛੇ ਖੜਾ ਬੰਦਾ ਮੇਰਾ ਛੋਟਾ ਵੀਰ ਆ ਵੀਰੋ, ਖੁਸ਼ ਰਹੇ, ਤੰਦਰੁਸਤ, ਚੜ੍ਹਦੀ ਕਲਾ ਦੇ ਵਿੱਚ। ਤਾਂ ਸ਼ੇਰੂ ਜਲੰਧਰ ਵਾਲੇ ਦਾ ਬਾਈ ਜੀ ਹੁਣ ਪੰਜ। ਇਹ ਬਾਈ ਜੀ ਜਗਰਾਵਾਂ ਦੇ ਕੋਲੇ, ਜਿਵੇਂ ਮੇਲਾ ਛਪਾਰ ਦਾ ਤੇ ਰੋਸ਼ਨੀ ਜਗਰਾਵਾਂ ਦੀ, ਜਿਹੜੇ ਪੁਰਾਣੇ ਬੰਦੇ ਬੈਠੇ ਆ, ਰੋਸ਼ਨੀ ਜਗਰਾਵਾਂ ਦੀ, ਉਹਦੇ ਉਰਲੇ ਪਾਸੇ ਪਿੰਡ ਮਡਿਆਣੀ ਆ। ਬਾਈ ਗੁਰਚਰਨ ਹੋਣੀ ਜੌਹਲ ਸਟੱਡ ਫਾਰਮ ਮਡਿਆਣੀ, ਜਿਵੇਂ ਬਾਕਰਪੁਰੀਆਂ ਨੇ ਸੋਨੇ ਦੀ ਮੁੰਦੀ ਨਾਲ ਸਤਿਕਾਰ ਦਿੱਤਾ, ਸੋ ਇਹ ਜੌਹਲ ਸਟੱਡ ਫਾਰਮ ਮਡਿਆਣੀ ਪੱਟੀ ਸਵਾਰ। ਅੱਪ 25 ਸੈਕਿੰਡ 81 ਪੁਆਇੰਟ ਆ, 25 81 81 ਆ।
ਆ ਗਏ ਨੇ? ਬੱਲੇ ਬੱਲੇ ਬੱਲੇ। ਬਾਈ ਜੀ, ਇੱਕ ਵਾਰੀ ਤਾੜੀਆਂ ਮਾਰ ਕੇ ਸਵਾਗਤ ਕਰੋ। ਨਾਲ ਤੇ ਵੱਡਾ ਧੰਨਵਾਦ ਆ। ਸਟੇਜ ਬਾਈ ਜੀ ਆਏ ਹੋਏ ਮਹਿਮਾਨਾਂ ਲਈ ਆ। ਹੁਣ ਮੌਸਮ ਵੀ ਥੱਲੇ, ਚੇਤ ਦਾ ਮਹੀਨਾ ਪੱਛੋਂ ਚੱਲ ਰਹੀ ਆ ਤੇ ਸਵਾਦ ਫਿਰ ਤੁਰ ਕੇ ਲੈ ਲਿਓ। ਤੇ ਮੂਹਰੇ ਕੁਰਸੀਆਂ ਵੀ ਲੱਗੀਆਂ ਹੋਈਆਂ, ਕਿਉਂਕਿ ਜਿਨ੍ਹਾਂ ਨੂੰ ਆਪਾਂ ਬੁਲਾਇਆ ਵਾ ਉਹ ਸਾਰੇ ਤੁਸੀਂ ਵੀ ਸਤਿਕਾਰਯੋਗ ਹੋ, ਬੁਲਾਇਆ ਤੁਹਾਨੂੰ ਵੀ ਹੋਇਆ ਵਾ, ਪਰ ਕੁਝ ਰੁਤਬੇ ਹੁੰਦੇ ਆ, ਮਾਨ ਸਤਿਕਾਰ। ਆ ਗਈ ਬਾਈ ਤੇ ਦੇਖਦੇ ਆ। ਲਓ ਬਾਈ ਜੀ, ਪੀਟੀ ਊਸ਼ਾ ਆਉਂਦੀ ਆ, ਪੀਟੀ ਊਸ਼ਾ, ਜਗਪ੍ਰੀਤ ਭੈਣੀ ਰੋੜਾ ਦੀ। ਇਹ ਭਾਈ ਬਿੱਲੂ ਭੈਣੀ ਰੋੜਾ, ਇਹ ਕਾਲਾ ਜੋਧਾ, ਦਲਵੀਰ ਜੋਧਾ, ਇਹ ਕਮਹੋਰੀ ਕਾਲ ਖਾਰੇ, ਰੂਪਾ ਜੋਧਾ, ਜੱਸੀ ਨਗਰ ਦਾ। ਅੱਪ 24 ਸੈਕਿੰਡ 85 ਪੁਆਇੰਟ, 24.85। ਇਹ ਬਾਈ ਜੀ ਪੀਟੀ ਊਸ਼ਾ, ਲਾਲੀ ਹੋਣੀ ਕਰਤਾਰਪੁਰ ਵਾਲੇ। ਸੋ ਵੱਡਾ ਧੰਨਵਾਦ ਆ ਵੀਰੋ, ਅੱਜ ਇਸ ਸੀਜ਼ਨ ਦੇ ਵਿੱਚ ਪਹਿਲੀ ਵਾਰੀ ਭੱਜੀ ਆ ਤੇ ਵੱਡਾ ਧੰਨਵਾਦ ਆ, ਵੱਡਾ ਸਤਿਕਾਰ ਆ। ਸੋ ਵੱਡੇ ਧੰਨਵਾਦ ਆ ਬਾਈ ਦਲਵੀਰ ਜੋਧਾ, ਸਰਜੀਤ ਸਿੰਘ ਜੀ ਸਰਪੰਚ ਜੋਧਾ। 9, 24 19, 24 44, 24 72, 24 85। ਇਹ ਪੰਜਵਾਂ ਪੀਟੀ ਊਸ਼ਾ ਨਿਕਲ ਕੇ ਖੜ ਗਈ ਆ ਤੇ ਤੇਲ ਕਈ ਮੁੱਠੀਆਂ ਘੁੱਟੀ ਖੜੇ ਆ, ਕਈ ਪ੍ਰਮਾਤਮਾ ਅੱਗੇ ਦੇਖ ਰਹੇ ਆ ਵੀ ਸਾਡੇ ਘਰੇ ਆਵੇ ਸਕੂਟਰ, ਤੇ ਕੋਈ ਕਹਿੰਦਾ ਸਾਡੇ ਆਵੇ, ਕੋਈ ਕਹਿੰਦਾ ਸਾਡੇ ਵਿਹੜੇ ਗੇੜਾ ਦੇ ਕੇ ਮੁੜ ਗਿਆ ਸਕੂਟਰ। ਤੇ ਹਜੇ ਮੁਕਾਬਲਾ ਬਾਕੀ ਆ, ਹਜੇ ਤੀਰ ਕਮਾਨ ਚ ਆ, ਯਾਰ ਮੈਦਾਨ ਚ ਆ, ਇੰਨਾ ਮੁਕਾਬਲਾ ਬਾਈ ਜੀ ਫਿਰ।
ਪੂਰਾ ਮਾਨਕਪੁਰ ਜੀ, ਪੂਰਾ ਮਾਨਕਪੁਰ ਜੀ, ਆਜੋ।
ਸ਼ਹਿਜ਼ਾਦੇ ਦਾ ਸਖਾ ਭਾਈ ਬਾਈ।
ਲੈ ਚਲੋ, ਲੈ ਚਲੋ ਬਾਬਾ ਜੀ, ਭਜਾਉਣਾ ਹੈ ਤੁਸੀਂ।
ਇਹ ਆ ਬਾਈ ਸ਼ਹਿਜ਼ਾਦੇ ਦਾ ਸਖਾ ਭਾਈ।
ਗੁਰੂ ਦੀਆਂ ਲਾਡਲੀਆਂ ਫੌਜਾਂ। ਬਾਈ ਜੀ, ਜਦੋਂ ਨੂਰੇ ਦਾ ਬੱਚਾ ਫਤਿਹ ਨੂਰਾ ਆਇਆ ਨਾ, ਸੱਚੀ ਗੱਲ ਹੈ, ਇੱਕ ਵਾਰੀ ਤਾੜੀਆਂ ਮਾਰ ਕੇ ਤੇ ਕੀ ਕੀ ਇਹਦੀ ਸਿਫਤ ਕਰਾਂ ਵੀਰੋ, ਸੂਰੇ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ। ਤੇ ਆਹ ਘੋੜਾ ਬਾਬਾ ਜੀ ਗੁਰੂ ਦੇ ਜਥੇ ਦਾ।
ਸੋਨੀ ਬਸਾਬਾ, ਸੋਨੀ ਮਾਨਕਪੁਰ ਜੀ, ਸੋਨੀ ਮਾਨਕਪੁਰ ਨੌਰ ਤੋਂ।
ਜਿਹੜਾ ਇਹਦਾ ਹੈੱਡ ਆ, ਜਿਹੜੀਆਂ ਇਹਦੀਆਂ ਅੱਖਾਂ ਨੇ, ਜਿਹੜਾ ਇਹਦਾ ਮੁੱਖ ਆ, ਜੇ ਜਿਨ੍ਹਾਂ ਦੇ ਹੱਥ ਦੇ ਵਿੱਚ ਕੈਮਰੇ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ, ਉਹ ਇੱਕ ਵਾਰੀ ਤਾੜੀ ਮਾਰ ਦਿਓ, ਪਤਾ ਲੱਗੇ ਫਤਿਹ ਨੂਰਾ।
ਆ ਜਾਓ ਜੀ ਵੀਰ।
ਵੀਰੋ, ਪੰਜਾਬ ਤਾੜੀਆਂ ਵੀ ਸਾਰਿਆਂ ਨੇ ਮਾਰੀਆਂ, ਕਿਉਂਕਿ ਬੰਦਿਆਂ ਦਾ ਪਤਾ ਹੁੰਦਾ। ਇਹਦੀ ਵੀ ਬਾਈ ਜੀ ਕੋਈ ਫੀਸ ਫੂਸ ਵਾਲੀ ਆ, ਪੈਸੇ ਪੂਸੇ ਬਾਰੇ ਸੋਚੇ ਦੁਨੀਆ।
ਪਹਿਲਵਾਨ ਜੀ ਸਾਡੇ ਲਖਨੌਰ ਤੋਂ ਪਹੁੰਚੇ ਨੇ ਜੀ, ਬਹੁਤ ਬਹੁਤ ਧੰਨਵਾਦ।
ਇਹ ਨੂਰਾ ਪੈਦਾ ਹੋਇਆ ਬਸ ਛਾਉਣ ਵਾਸਤੇ। ਇਹ ਨੂਰਾ ਵਾ ਫਤਿਹ ਨੂਰਾ, ਨੂਰੇ ਦਾ ਬੱਚਾ, ਉਹਨਾਂ ਮਾਲਕਾਂ ਦੇ ਕੋਲੇ ਹੀ ਬਾਕਰਪੁਰ। ਇਹਦੇ ਕੰਨ ਲਾਏ ਆ, ਇਹਦੀ ਪਿੱਠ ਆ ਜਿਹੜੀ, ਤੇ ਜਿਹੜੀ ਇਹਦੀ ਹਿੱਕ ਆ, ਤੇ ਜਿਹੜੀ ਇਹਦੀ ਨਿੱਕ ਆ, ਉਹ ਖੂਬਸੂਰਤੀ, ਤੇ ਜਿਹੜੇ ਇਹਦੇ ਸੁੰਬ ਆ। ਤੇ ਵੀਰੋ ਵਾਕਈ ਫਿਰ ਜੇ ਸਵਾਦ ਆਉਂਦਾ ਇੱਕ ਵਾਰੀ ਫੇਰ ਤਾੜੀ ਮਾਰ ਦਿਓ। ਇਹ ਆਪਾਂ ਕਿਤੇ ਲੈਣ ਥੋੜੋ ਜਾਣੀ ਆ। ਤੇ ਤੁਸੀਂ ਜਦੋਂ ਆਓਗੇ, ਪਰਮਾਤਮਾ ਨੇ ਕਿਤੇ ਤੁਹਾਡੇ ਘਰੇ ਕੋਈ ਘੋੜੀ ਦੇਤੀ ਤੇ ਫਿਰ ਇਹਦੇ ਕੋਲੇ ਲੈ ਕੇ ਆਵੋਗੇ, ਇਹਦਾ ਜਿਹੜਾ ਬੱਚਾ ਹੋਊਗਾ ਤੇ ਘਰੇ ਜਦੋਂ ਫਤਿਹ ਨੂਰਾ, ਪਰਮਾਤਮਾ ਨੇ ਵਾਕਈ ਬਾਈ ਜੀ ਨਜ਼ਰਾਂ ਤੋਂ ਬਚਾ ਕੇ ਰੱਖੇ। ਰੱਬ ਨੇ ਦਿੱਤਾ ਸੀ, ਰੱਬ ਲੈ ਗਿਆ ਨੂਰੇ ਨੂੰ, ਤੇ ਉਹਦਾ ਬੱਚਾ ਫਤਿਹ ਨੂਰਾ ਦੇ ਗਿਆ। ਪਰਮਾਤਮਾ ਪਤਾ ਨਹੀਂ ਕਿਹੜਿਆਂ ਰੰਗਾਂ 'ਚ ਰਾਜੀ ਆ। ਤੇ ਦੇਖਦੇ ਆ ਸਟੇਜ ਤੇ ਬੈਠੀਆਂ ਹੋਈਆਂ ਸਤਿਕਾਰਯੋਗ ਸ਼ਖਸੀਅਤਾਂ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਵੀ ਕੈਮਰੇ ਕੱਢ ਲਏ ਆ। ਘੋੜਾ ਸਾਊ ਹੀ ਬਹੁਤਾ ਵਾ, ਇੱਕ ਅੱਧਾ ਦਲੱਤਾ ਵੀ ਨਹੀਂ ਕਿਸੇ ਦੇ ਛੱਡਿਆ। ਸੋ ਥੋੜਾ ਜਿਹਾ ਪਿੱਛੇ ਨੂੰ ਰਹੋ ਕਿਤੇ ਗੱਲਾਂ ਬਾਤਾਂ। ਹੀਰਾ ਛੋਟੇ ਵੀਰ, ਮੜਿਆਣੀ ਵਾਲੇ ਜੌਲ ਹੋਣਾ ਦਾ ਘੋੜਾ ਲਿਆਓ, ਲਿਆਓ, ਲਿਆਓ ਬਾਈ ਜੀ। ਕਿਆ ਬਾਤ ਆ, ਕਿਆ ਬਾਤ ਆ। ਪਰਮਾਤਮਾ ਚੜ੍ਹਦੀ ਕਲਾ ਰੱਖੇ ਵੀਰੋ। ਇਹ ਮੇਲੇ ਇਸ ਗੱਲਾਂ ਬਾਤਾਂ ਨੇ ਬਾਈ ਜੀ। ਦੇਖ ਲਓ ਜਿਹੜੇ ਕੈਮਰੇ ਦੇਖਦੇ ਹੋ, ਜਿਹੜੀ ਇਹਦੀ ਨਿੱਕ ਆ ਗਰਦਨ, ਤੇ ਜਿਹੜੀ ਫਿਰ ਇਹਦੀ ਗਰਦਨ ਚੱਕਣ ਦਾ ਰੁਤਬਾ, ਵਾਹ ਬਈ ਵਾਹ, ਕਿੰਨੇ ਫੁੱਟ ਦੀ ਕੰਧ ਤੋਂ ਉੱਪਰ ਦੀ ਵੀ ਦੇਖ ਲੂਗਾ। ਪਰਮਾਤਮਾ ਨੇ ਬੜੀ ਖੂਬਸੂਰਤੀ ਦਿੱਤੀ ਆ ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਵੀਰੋ। ਤੇ ਵੱਡਾ ਸਤਿਕਾਰ ਆ ਤੇ ਵੱਡਾ ਧੰਨਵਾਦ ਆ। ਲਿਆਓ ਬਾਈ ਜੀ, ਲਓ ਬਾਈ ਜੀ, ਇੱਧਰ ਵੀ ਮਿਰਜ਼ਾ ਚੱਲਿਆ, ਇੱਧਰ ਝੱਜਤ ਬੁਰਜੀ ਵਾਲੇ ਦਾ ਚੈਂਪੀਅਨ ਮਿਰਜ਼ਾ ਚੱਲਿਆ, ਮਿਰਜ਼ਾ। ਇਹ ਵੀ ਸਕੂਟਰ ਜਿੱਤਣ ਆਇਆ ਬਾਬਾ ਜੀ ਪਿਛਲੇ ਮੇਲੇ ਦਾ।
ਤੇਰੀ ਜਾਂ ਘੋੜੀ ਆਵੇ ਤੇ ਇਹਦੇ ਕੋਲੇ ਤੁਸੀਂ ਲੈ ਕੇ ਆਵੇ ਤੇ ਅੱਗੇ ਬਰੀਡ ਤੇ ਵੀਰ ਹੋਣਾਂ ਦੀ ਫੀਸ ਵੀ ਬੜੀ ਜਾਇਜ਼ ਆ। ਸਾਰੇ ਪੰਜਾਬ ਨਾਲੋਂ ਹੀ ਐਡੇ ਬਰੀਡਰ ਦੀ ਫੀਸ ਜਾਇਜ਼ ਆ। ਪ੍ਰਮਾਤਮਾ ਕਿਰਪਾ ਕਰੇ। ਸਾਂਭੋ ਬਾਈ ਜੀ ਲਗਾਮ। ਮਦਨ, ਮੁੱਖ ਤੇ ਕੱਪੜਾ ਮਾਰਦੀਂ। ਤੇ ਉਧਰੋਂ ਬਾਬਾ ਭੱਜਣ ਲਈ ਤਿਆਰ ਖੜਾ। ਲਓ ਬਾਈ ਜੀ, ਉਧਰੋਂ ਬਾਪੂ ਦੀ ਰੇਸ ਆਉਂਦੀ ਆ, ਕੱਲਾ ਹੀ ਆਲ ਰਾਊਂਡਰ ਆ, ਚੈਂਪੀਅਨ ਆ।
ਬਾਪੂ ਰਣ ਸਿੰਘ ਰਤਨ ਹੇੜੀ ਵਾਲਾ ਮਾਰਦਾ ਬਾਈ ਜੀ ਤਾੜੀਆਂ ਇੱਕ ਵਾਰੀ ਬਾਪੂ ਦੇ ਨਾਂ ਤੇ। ਸੱਚੀ ਗੱਲ ਆ, ਕਿਆ ਬਾਤ ਆ ਬਾਪੂ, ਕਿਆ ਬਾਤ ਆ। ਇਹ ਮੁੰਡਿਆਂ ਤੋਂ ਸਾਤੋਂ ਵੀ ਨਹੀਂ ਭੱਜ ਹੋਣਾ ਜਿੰਨਾ ਤੂੰ ਭੱਜ ਗਿਆ। ਜੀ ਦਾ ਢਿੱਡੂ ਬਿਲਾਸਪੁਰ ਭਵਨ ਦਬੁਰਜੀ, ਬੱਬਲ ਦਬੁਰਜੀ। ਛੋਟੇ ਵੀਰ ਮੂਹਰੇ ਨਾ ਲੈਣ ਦੇ ਆਈ ਕਾਕੇ, ਲੈਣ ਦੇ ਮੂਹਰੇ ਨਾ ਆਈਂ। ਮਿਰਜ਼ਾ ਆਉਂਦਾ ਬਾਈ ਜੀ, ਮਿਰਜ਼ਾ। ਉਹ ਬਾਈ ਜੀ ਕਹਿੰਦੀ ਜੀ ਤੁਸੀਂ ਉਹ ਸਰ ਤੇ ਮਿਰਜ਼ਾ ਆਉਂਦਾ, ਦੇਖਦੇ ਆ ਗੱਲ ਕਿੱਥੇ ਜੁੜਦੀ ਆ, ਕਿੱਥੇ ਕਹਾਣੀ ਜੁੜਦੀ ਆ ਪੂਰੇ। ਅੱਪ 24 ਸੈਕਿੰਡ 21 ਪੁਆਇੰਟ ਆ ਬਾਈ ਜੀ, 24 ਸੈਕਿੰਡ 21 ਪੁਆਇੰਟ ਆ ਬਾਈ ਜੀ। ਸਵਾਦ ਆਉਂਦਾ, ਇੱਕ ਵਾਰੀ ਤਾੜੀਆਂ। ਮੋਹਾਲੀ ਏਅਰਪੋਰਟ ਤੱਕ ਖੋਲ੍ਹ ਲਾਰੇ ਵੀ ਪੈਂਦੇ ਆ। ਤੇ ਦੂਜਾ ਮੋਟਰਸਾਈਕਲ ਬਾਦਸ਼ਾਹ ਦੇ ਕੋਲੇ ਚਲੇ ਗਿਆ ਬਾਈ ਜੀ, ਦੂਜਾ ਮੋਟਰਸਾਈਕਲ ਧਾਰੀ ਰੋੜਾ ਚਲੇ ਜਾਣਾ ਬਾਈ ਜੀ। ਉਧਰ ਵੀ ਤੇਲ ਚ ਕੌਲੀਆਂ ਚ ਪਾਤਾ ਵਾ। ਦੂਜਾ ਮੋਟਰਸਾਈਕਲ ਭੇੜੀ ਆ ਗਈ ਬਾਈ। ਤੇ ਦੇਖਦੇ ਆ ਵੀਰੇ ਗੱਲ ਕਿੱਥੇ ਜੁੜਦੀ ਆ। ਸੋ ਮੁਕਾਬਲਾ ਬਾਈ ਜੀ ਆਖਰੀ ਕਬੱਡੀਆਂ ਤੇ ਫਸ ਗਿਆ, ਆਖਰੀ ਕਬੱਡੀਆਂ ਤੇ ਫਸ ਗਿਆ। ਸੋ ਦੇਖਦੇ ਆ ਕਿਹੜਾ ਆਉਂਦਾ, ਮੱਥੇ ਪੱਟਾ ਫੁੱਲ। ਇਹ ਕਹਾਣੀ ਕੀ ਜੋੜਦਾ ਆਉਂਦਾ ਵਾ, ਇਹ ਕਹਾਣੀ ਕੀ ਜੋੜਦਾ ਆਉਂਦਾ ਬਾਦਸ਼ਾਹ ਮਿਰਜ਼ਾ। ਤੇ ਆਹ ਕਿਹਦਾ ਆਉਂਦਾ ਵਾ, ਮੈਨੂੰ ਵੀ ਹਜੇ ਦਿਖਿਆ ਨਹੀਂ। ਆਹ ਕਿਹਦਾ ਆਉਂਦਾ ਭਾਈ, ਪਿੱਛੇ ਰਹਿ ਗਈ ਧੂੜ ਉੜਦੀ। ਹੋ ਜਾਓ, ਹੋ ਜਾਓ ਸਾਈਡ ਤੇ ਬਾਈ ਜੀ, ਹੋ ਜਾਓ ਸਾਈਡ ਤੇ। ਟੱਕਰ ਵੱਡੀ ਆ ਹੀਰੇ ਨਾਲ, ਬਾਦਸ਼ਾਹ ਨਾਲ, ਮਿਰਜ਼ੇ ਨਾਲ, ਤੇ ਉੱਤੇ ਮਿਰਜ਼ਾ ਆਉਂਦਾ ਵੱਡੇ ਹਿਲਾਉਂਦਾ। ਤੇ ਦੇਖਦੇ ਆ ਕਹਾਣੀ ਕਿੱਥੇ ਜੁੜਦੀ ਆ। ਇਹ ਆ ਮਾਣਕਪੁਰ ਕੱਲਰ ਦਾ ਖੇਡ ਮੇਲਾ। ਬਾਬਾ ਮਨਜੀਤ ਸਿੰਘ, ਬਾਬਾ ਮਨਜੀਤ ਸਿੰਘ ਤੇ ਪੂਰੀ ਕਹਾਣੀ ਸਿਖਰ ਤੇ ਆ ਬਾਬਿਆ। ਬਾਬਾ ਮਨਜੀਤ ਸਿੰਘ ਦਾ ਪੂਰੇ ਕੁੰਡੀਆਂ ਦੇ ਸਿੰਘ ਫਸੇ ਹੋਏ ਆ। ਅੱਪ ਲੈ ਬਾਈ ਜੀ, 1 ਮਿੰਟ 8 ਸੈਕਿੰਡ 31 ਪੁਆਇੰਟ ਆ ਗਿਆ ਬਾਈ ਸਮਾਂ। ਇਹ ਆ ਬਾਬੇ ਮਨਜੀਤ ਸਿੰਘ ਹੋਰਾਂ ਦਾ ਮਾਣਕਪੁਰ ਦਾ ਕੱਲਰ ਦਾ ਖੇਡ ਮੇਲਾ। ਅਵਿਰਾਜ ਫਿਲੌਰ ਦਾ ਮਿਲਖਾ ਆਉਂਦਾ, ਇਹ ਵੀ ਕੁਝ ਕਰ ਸਕਦਾ ਬਾਈ ਜੀ। ਲਾਈਨ ਮੂਹਰੇ ਪਰੇ ਹੋ ਜਾਓ। ਗੁਰੀ ਬਰਵਾਲੀ ਦਾ, ਜੀਤੇ ਫਿਲੌਰ ਦਾ, ਲਵਲੀ ਬੱਸੀ ਗੁੱਜਰਾਂ, ਛੋਟੇ ਲਾਈਨ ਤੋਂ ਪਰੇ। ਮਿਲਖਾ ਆਉਂਦਾ ਬਾਈ ਜੀ, ਮਿਲਖਾ, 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 ਮਿਲਖਾ। ਅੱਪ 27 ਸੈਕਿੰਡ 29 ਪੁਆਇੰਟ ਆ ਬਾਈ ਜੀ। ਅੜਕ ਗਿਆ ਘੋੜਾ। ਸੋ 27 29। ਲਓ ਭਾਈ ਫੇਰ ਖੜਾ ਵਾ। ਇਹ ਪੰਜਵੇਂ ਵਾਲੇ ਦੀ ਤਾਂ ਜਾਨ ਕੱਢੀ ਪਈ ਆ ਮਿਰਜ਼ਾ। ਸਕੂਟਰ ਦੀ ਟੱਕਰ ਆ ਵੀਰੋ, ਦੇਖਦੇ ਆ ਕਹਾਣੀ ਕਿੱਥੇ ਜੁੜਦੀ ਆ। ਸਕੂਟਰ ਦੀ ਟੱਕਰ ਆ, ਮਿਲਖਾ ਆਉਂਦਾ, ਮਿਲਖਾ ਜੀਤੇ ਫਿਲੌਰ ਦਾ, ਗੁਰੀ ਬਰਵਾਲੀ ਦਾ। ਅੱਪ 24 ਸੈਕਿੰਡ 87 ਪੁਆਇੰਟ ਮਾਰੀ ਤੁਹਾਡੇ। ਅਮਰੀਕਾ ਧੂਰਕੋਟ ਮੰਡੀ ਅਹਿਮਦਗੜ੍ਹ ਦੀ ਬੁੱਕਲ ਦੇ ਵਿੱਚ ਆ। ਅੱਜ ਦਾ ਮੇਲਾ ਜਿੱਤ ਗਏ ਆ ਵੀਰੋ, ਸੋ ਬਹੁਤ ਬਹੁਤ ਧੰਨਵਾਦ ਆ। ਆਜੋ ਆਜੋ ਅਰਸ਼ੀ, ਅਰਸ਼ੀ ਇਹਦੇ ਤੇ ਹਿਸਾਬ ਨਾਲ ਬੈਠੇ ਹੋ, ਇੱਕ ਅੱਧਾ ਹੀ ਬੈਠੇ ਹੋ ਸਕੂਟਰ ਤੇ, ਬਾਕੀ ਲੈਟ ਲੂਟ ਕੋਲੇ ਖੜ ਜਾਓ। ਹਾਂਜੀ, ਨਹੀਂ 37,000 ਰੁਪਏ, 37,500 ਦੀ ਆ, ਵਧੀਆ ਵਾ। ਐਵੇਂ ਤਿੰਨ ਬਹਿ ਜਾਣਗੇ ਬਾਈ ਜੀ, ਫਿਰ ਧੱਕਾ ਹੀ ਆ ਨਾ। ਡੁਪਲੀਕੇਟ ਚਾਬੀ ਇੱਕ ਇੱਕ ਰੱਖ ਲਈ ਕੋਲੇ, ਦੇ ਦਿਓ ਸਾਰੀਆਂ ਚਾਬੀਆਂ, ਚਾਬੀਆਂ ਕਾਗਜ਼ ਪੱਤਰ ਜੋ ਵੀ। ਅੱਛਾ, ਫੋਟੋ ਵਾਲੀ ਚਾਬੀ ਇਹ ਆ, ਇੱਕ ਨੂੰ ਇਹ ਖੜਾਈ ਰੱਖੀਏ ਕਿ ਸਾਰੀਆਂ ਬਦਲ ਕੇ ਲਿਆਈਏ? ਜਿਹੜੀ ਉਹ ਰਹਿ ਗਈ ਉਹ ਕਿਸੇ ਨੇ ਨਹੀਂ ਲਿਆਣੀ, ਫਿਰ ਅਗਲਾ ਕਹਿੰਦਾ ਯਾਰ ਬਾਈ ਇਹਦੇ ਤੇ ਬੰਦੇ ਬਹੁਤੇ ਬਹਿ ਗਏ। ਤਾੜੀਆਂ ਤਾਂ ਬਣਦੀਆਂ ਨੇ ਬਾਈ ਜੀ। ਬਹੁਤ ਧੰਨਵਾਦ ਵੀਰੋ, ਬਹੁਤ ਜ਼ਿਆਦਾ ਵੱਡਾ ਮੁਕਾਬਲਾ ਹੋ ਗਿਆ। ਸਰਦਾਰ ਦਲਵੀਰ ਮੂਹਰੇ ਨੂੰ ਹੋ ਜਾ ਵੀਰੇ, ਹਜੇ ਅਮਰੀਕਾ ਵਾਲੀ ਚਮਕ ਤਾਂ ਪੈਣ ਦੇ, ਅੱਜ ਹੀ ਉਤਰਿਆ ਵਾ। ਦਲਵੀਰ, ਕਾਲੇ ਦਲਵੀਰ ਨੂੰ ਕਰ ਮੂਹਰੇ ਮਾੜੀ ਮੋਟੀ। ਆ ਜਾ ਆ ਜਾ ਦਲਵੀਰ, ਮੇਰਾ ਭਰਾ ਵੀਰੋ, ਜੋਧਾਂ ਵਾਲਾ ਦਲਵੀਰ, ਜਗਪ੍ਰੀਤ ਭੈਣੀ ਰੋੜਾ। ਤਾੜੀਆਂ ਬਣਦੀਆਂ ਬਾਈ ਜੀ, ਥੋੜਾ ਜਿਹਾ ਗੋਲ ਚੱਕਰ ਖੁੱਲਾ ਕਰ ਲੋ। ਜੱਸੀ ਕਿਤੇ, ਜੱਸੀ ਵੀਰ, ਜੱਸੀ ਕਿਤੇ ਘੋੜੇ ਕੋਲੇ ਹੋਊ ਫਿਰ। ਤਾੜੀਆਂ ਮਾਰ ਦਿਓ ਬਾਈ ਜੀ, ਤਾੜੀਆਂ, ਪ੍ਰਮਾਤਮਾ ਖੁਸ਼ੀਆਂ ਦੀਆਂ ਤਾੜੀਆਂ ਵੱਜਦੀਆਂ ਰਹਿਣ। 3 ਨੰਬਰ ਤੇ ਆਓ ਬਾਈ ਜੀ, ਨੰਬਰ 2 ਹੀ ਆ ਜੁਝਾਰ ਵੀਰ ਕਕਰਾਲਾ, ਜੱਗੀ ਕਕਰਾਲਾ।